ਗਿਆਨੀ ਹਰਜੀਤ ਸਿੰਘ ਜੀ। ਆਓ। ਬੋਲੇ ਸੋ ਨਿਹਾਲ। ਭਾਈ ਗੁਰਪ੍ਰੀਤ ਸਿੰਘ ਜੀ ਹਜੂਰੀ ਰਾਗੀ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਉਹਨਾਂ ਦੇ ਜਥੇ ਨੂੰ ਵੀ ਬੇਨਤੀ ਹੈ ਉਹ ਵੀ ਗੁਰੂ ਸਾਹਿਬ ਦੀ ਹਜ਼ੂਰੀ ਚ ਆਣ ਕਰਕੇ ਸਿਰਪਾਉ ਸਨਮਾਨ ਪ੍ਰਾਪਤ ਕਰਨ। ਭਾਈ ਗੁਰਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ।
ਹਾਂਜੀ, ਚੱਲ ਜਾਓ ਇੱਧਰ।
ਭਾਈ ਤਰਸੇਮ ਸਿੰਘ ਜੀ ਢਾਡੀ ਜੱਥਾ।